ਹਾਂਜੀ ਮਿੱਤਰੋ, ਕੀ ਹਾਲ ਚਾਲ ਜੀ? ਠੀਕ ਠਾਕ ਹੋ ਸਾਰੇ? ਅਸੀਂ ਚੱਲੇ ਆ ਮੰਡੀ, ਕਿਉਂਕਿ ਅੱਜ ਅਸੀਂ ਮੰਡੀ ਦਾ ਮਹੂਰਤ ਕਰਨਾ ਆ। ਤੇ ਦਾਣੇ ਆਏ ਸੀ ਥੋੜੇ, ਤੇ ਉਹਨਾਂ ਨੂੰ ਮੈਂ ਕਿਹਾ ਜਾ ਕੇ ਪੱਖਾ ਪੁੱਖਾ ਲਵਾ ਕੇ ਸ਼ਾਮ ਨੂੰ ਮਹੂਰਤ ਕਰਦੇ ਆ ਉਹਦਾ, ਮੰਡੀ ਦਾ। ਉਸ ਤੋਂ ਪਹਿਲਾਂ ਆਪਾਂ ਨਾ ਦਰੀਆਂ ਛੱਡ ਕੇ ਆਣੀਆਂ ਗੁਰਦੁਆਰੇ। ਅਸੀਂ ਅਨੰਦਪੁਰ ਸਾਹਿਬ ਗਏ ਹਾਂ ਜਦੋਂ, ਤੇ ਉਹਨਾਂ ਦੀਆਂ ਦਰੀਆਂ ਘਰੇ ਪਈਆਂ, ਅਜੇ ਤੱਕ ਅਸੀਂ ਛੱਡ ਕੇ ਹੀ ਨਹੀਂ ਆਏ। ਤੇ ਪਹਿਲਾਂ ਜਾਣਾ ਆਪਾਂ ਗੁਰਦੁਆਰੇ ਦਰੀਆਂ ਵਗੈਰਾ ਛੱਡਣ, ਉਸ ਤੋਂ ਬਾਅਦ ਅਸੀਂ ਜਾਣਾ ਆ ਮੰਡੀ। ਤੇ ਬਾਕੀ ਚਲੋ ਇਦਾਂ ਹੀ ਆ, ਨਵਾਂ ਨਵਾਂ ਕੀਤਾ ਅਸੀਂ ਆਪਣਾ YouTube start, support ਕਰਿਓ ਤੇ ਲਾਈਕ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਇਹ ਅਸੀਂ ਆ ਗਏ ਹਾਂ ਪਿੰਡ ਤੇ ਹੁਣ ਗੁਰਦੁਆਰੇ ਜਾ ਰਹੇ ਹਾਂ। ਇਹ ਆਪਣੇ ਪਿੰਡ ਦੀ ਸੱਥ ਲੱਗੀ ਆ। ਉਹ ਸਾਹਮਣੇ ਗੁਰਦੁਆਰਾ ਆ ਆਪਣਾ ਇੱਧਰ, ਤੇ ਗਾੜੀ ਛੋਟੇ ਛੋਟੇ ਬੱਚੇ ਪਾਏ ਸੀ ਤੇ ਵਿਚਾਰੇ ਨੇ ਚੁੱਕ ਕੇ ਸਾਈਡ ਤੇ ਕਰਤੇ ਆ। Very good.
ਉਹ ਪਿੱਛੇ ਡਿੱਗ ਜਾਣਾ ਆ।
ਨਹੀਂ ਡਿੱਗਦਾ। ਇਹ ਆ ਜੀ ਆਪਣਾ ਗੁਰਦੁਆਰਾ।
ਲਓ ਵੀ ਮਿੱਤਰੋ, ਅਸੀਂ ਦਰੀਆਂ ਛੱਡ ਆਏ ਹਾਂ ਗੁਰਦੁਆਰੇ ਤੇ ਹੁਣ ਅਸੀਂ ਜਾ ਰਹੇ ਹਾਂ ਮੰਡੀ। ਤੇ ਉੱਥੇ ਜਾ ਕੇ ਵੇਖਦੇ ਹਾਂ ਕੀ ਹਿਸਾਬ ਕਿਤਾਬ ਕੀਤਾ ਬੰਦਿਆਂ ਨੇ, ਸਫਾਈ ਸਫੂਈ ਕੀਤੀ ਆ ਕਿ ਕਿੱਦਾਂ ਵਾ। ਮੈਂ ਤੇ ਅੱਜ ਗਿਆ ਨਹੀਂ ਕਿਉਂਕਿ ਮੈਨੂੰ ਥੋੜ੍ਹਾ ਕੰਮ ਹੀ ਵੱਡਾ ਬਾਈ ਉੱਥੇ ਹੀ ਸਵੇਰ ਦਾ। ਤੇ ਬਾਕੀ ਦੇਖਦੇ ਹਾਂ, ਉੱਥੇ ਜਾ ਕੇ ਮਿਲਦੇ ਹਾਂ ਮੰਡੀ 'ਚ ਕੀ ਬਣਿਆ ਉੱਥੇ ਕੀ ਨਹੀਂ। ਲਓ ਵੀ ਮਿੱਤਰੋ, ਪਹੁੰਚ ਗਏ ਹਾਂ ਮੰਡੀ ਤੇ ਕੰਮ ਤੇ ਇੱਧਰ ਵਾਹਵਾ ਹੀ ਚੱਲ ਗਿਆ ਉੱਦਾਂ ਤੇ। ਦਾਣੇ ਥੋੜ੍ਹੇ ਜਿਹੇ ਗਿੱਲੇ ਆ ਰਹੇ ਆ, ਪਾਏ ਆ ਸੁੱਕਣੇ। ਵੇਖਦੇ ਆ ਕੀ ਹਿਸਾਬ ਕਿਤਾਬ ਲਾਇਆ ਉੱਦਾਂ ਬੰਦਿਆਂ ਨੇ। ਪੱਖਾ ਪੁੱਖਾ ਤੇ ਪਰ ਪੱਖਾ ਲੱਗਣ ਵਾਲਾ ਉੱਦਾਂ, ਪੱਖਾ ਲਾਇਆ ਨਹੀਂ ਹਲੇ ਵੈਸੇ। ਚਲੋ ਵੇਖਦੇ ਆ ਕੀ ਹਿਸਾਬ ਕਿਤਾਬ ਆ। ਲਓ ਬਈ ਮਿੱਤਰੋ, ਪੱਖਾ ਕਰਤਾ ਸਟਾਰਟ। ਉਧਰ ਇੱਕ ਬੰਦਾ ਝਾੜੂ ਤੇ ਲਾ ਅਗਲੇ ਬੰਨੇ, ਇੱਕ ਬੰਦਾ ਅਗਲੇ ਬੰਨੇ ਝਾੜੂ ਤੇ ਲਾ।
ठीक है।
ਐ ਝਾੜੂ ਨਾਲੋਂ ਨਾਲ ਰੱਖੋ, ਐ ਪੂਰੀ ਸਫਾਈ ਕਰਕੇ
हाँ सी बढ़िया साइड का सी पुन्ना लोग का बढ़िया
ਨੇ ਸੌਖੇ ਜਾਣਗੇ, ਨਹੀਂ ਤੇ ਬਾਅਦ ਚ ਸਾਲੇ ਲੇਲੇ ਪੋਚੇ ਕਰਨੇ ਪੈਂਦੇ ਆ।
झाड़ू और गुल्ला लेके आना पड़ेगा पहले, झाड़ू और गुल्ला लेके आना पड़ेगा।
ਹੈਂ ਲਓ ਜੀ, ਲੱਗੇ ਆ ਮੂਰਤ ਕਰਨ ਮੰਡੀ ਦਾ।
ਪਹਿਲਾ ਲਾਲੇ ਘਰ ਵਿਛੋੜਿਆ, ਗੁਰ ਕੇ ਪੈ ਕੈ ਸੁਭਾਈ। ਲਾਲੇ ਖਸਮ ਪਛਾਣਿਆ, ਭਗਤੀ ਵਡਿਆਈ, ਖਸਮ ਮਿਲਿਆ ਸੁਖ ਪਾਇਆ, ਕੀਮਤ ਕਹਿ ਨ ਜਾਈ। ਲਾਲਾ ਗੋਲਾ ਖਸਮ ਕਾ, ਖਸਮੀ ਵਡਿਆਈ। ਗੁਰ ਪ੍ਰਸਾਦੀ ਉਬਰੈ, ਹਰ ਕੀ ਸਰਨਾਈ। ਰਹਾਉ। ਲਾਲੇ ਨੂੰ ਪਿਤਾਰ ਹੈ, ਤੁਰ ਖਸਮ ਫਰਮਾਈ। ਲਾਲੇ ਹੁਕਮ ਪਛਾਣਿਆ, ਸਦਾ ਰਜਾਈ। ਆਪੇ ਮੀਆਂ ਬਖਸ਼ ਲਏ, ਭਗਤੀ ਵਡਿਆਈ। ਗੁਰ ਸ਼ਬਦ ਵਜਾਈ, ਤੇਰੀ ਸੇਵਾ ਸੋ ਕਰੇ ਜਿਸ ਤੂੰ ਦੇ ਤੂੰ ਲਾਈ। ਸੇਵਾ ਕਿਨੇ ਨ ਪਾਇਆ, ਦੂਜੈ ਧਰਮ ਖਵਾਈ। ਸੋ ਕਿਉ ਮਨੁ ਵਿਸਾਰੀਐ। ਗੁਰ ਸੇਵਾ ਤੇਰੀ ਸੇਵ ਸਤ ਸਦਾ ਕਉ ਕਨੇ ਸਦਾਇਆ। ਜਾ ਕੇ ਕਾਜ ਤਾਂ ਸੇਵੀਐ, ਸੇਵ ਸਤ ਸਮਾਇਆ। ਲਾਲਾ ਸੋਢੀ ਸਿਮਰੈ, ਮਰਨ ਪਿਛੋਂ ਆਪ ਗਵਾਏ। ਬੰਧਨ ਚੁੱਕੈ ਮੁਕਤ ਹੋਏ, ਤ੍ਰਿਸ਼ਨਾ ਅਗਨ ਬੁਝਾਏ। ਸਭ ਮੈਂ ਨਾਮ ਨਿਧਾਨ ਲਾਲਾ ਅਵਗੁਣਿਆ। ਤੁਝੇ ਬਿਨ ਦਾਤਾ ਕੋ ਨਹੀਂ, ਤੂੰ ਬਖਸ਼ਣਹਾਰ। ਤੇਰਾ ਹੁਕਮ ਲਾਲਾ ਮੰਨੇ, ਤੇਰੇ ਕਰਨੀ ਕਾਰ। ਗੁਰ ਸਾਗਰ ਅੰਮ੍ਰਿਤ ਸਰ ਜੋ ਪਿੱਛੇ ਸੋ ਫਲ ਪਾਏ। ਨਾਮ ਪਦਾਰਥ ਅਮਰ ਹੈ, ਹਿਰਦੇ ਮਨ ਵਸਾਏ। ਗੁਰ ਸੇਵਾ ਸਦਾ ਸੁਖ ਹੈ, ਹੁਕਮ ਮਨਾਏ।
ਜਾਲੀਆਂ ਬਣਦੀਆਂ।
ਸੋਈ ਨਾ ਰੂਪਾ ਸਭ ਧਾਤ ਹੈ ਮਾਟੀ ਰਲ ਜਾਈ, ਸੋਨਾ ਨੇ ਨਾਲ ਨਾ ਚੱਲੀ। ਸਤਿਗੁਰ ਬੂਝ ਬੁਝਾਈ, ਨਾਨਕ ਨਾਮ ਰਤੇ ਤੇ ਮਿਲਦੇ ਸਾਚੇ ਰਹੇ ਸਮਾਈ।
ਲੰਮੀਆਂ ਤਿੰਨ ਚਾਰ ਬਣ ਗਈਆਂ ਵਾ।
ਮਾਰੂ ਮਹੱਲਾ ਪਹਿਲਾ। ਹੁਕਮ ਪਿਆ ਰਹਿਣਾ ਨਹੀਂ, ਤੁਰ ਫਾਟੇ ਚੀਰੇ। ਗੁਰਮਨ ਅਵਗੁਣ ਬਾਧਿਆ, ਸੋ ਦੇ ਸਰੀਰੈ।
ਚੱਲ ਕੱਟਦਾ ਕੱਟਦਾ।
ਪੂਰੇ ਗੁਰ ਬਖਸ਼ਾਈਐ, ਸਤਿਗੁਣੈ ਫਕੀਰੈ ਨੂੰ ਰਹੀਐ ਉਠ ਚੱਲਣਾ। ਬੁੱਝ ਸ਼ਬਦ ਵਿਚਾਰਾ, ਜਿਸ ਤੂੰ ਮੇਲੇ ਸੋ ਮਿਲੈ, ਸੁਣ ਹੁਕਮ ਅਪਾਰਾ। ਰਹਾਉ। ਜਿਸ ਤੂੰ ਰਾਖੈ ਸੋ ਰਹਾ, ਜੋ ਦੇ ਸੋ ਖਾਉ। ਜਿਉ ਤੂੰ ਚਲਾਵੈਂ ਤਿਉ ਚਲਾ, ਮੁਖ ਅੰਮ੍ਰਿਤ ਨਾਉ। ਮੇਰੇ ਠਾਕੁਰ ਹੱਥ ਵਡਿਆਈਆਂ, ਤੂੰ ਬੋਲੇ ਮਨ ਚਾਉ। ਕੀਤਾ ਕਿਆ ਸਲਾਹੀਐ, ਕਰ ਦੇਖੈ ਸੋਈ। ਜਿਨ ਕਿਆ ਸੋ ਮਨ ਵਸੈ, ਮੈਂ ਅਵਰ ਨਾ ਕੋਈ। ਸੋ ਸਾਚਾ ਸਲਾਹੀਐ। ਇਤਿਹਾਸ ਮਨ ਲੱਗੇ ਤੀਰਥ ਨਿਸ਼ਾਨੇ, ਉਠੋ ਵੇਦ ਪੜੰਤਿਆਂ। ਮੂਰਖ ਬਿਨ ਮਾਨੈ ਨਾਨਕ ਸੋਭੈ। ਪੂਰਾ ਗੁਰ ਜਨ। ਮਾਰੂ ਮਹੱਲਾ ਪਹਿਲਾ। ਗਵਾਏ ਸਤਿਗੁਰ ਨਾਮ ਭੇਟੈ, ਗੁਰ ਹੁਕਮ ਕੇਰੈ। ਗੁਰ ਭਵੈ ਪਾਠ ਪੜ ਥਾਕਾ, ਐ ਤੀਰਥ ਰਵੈ ਸੰਨਿਆਸੀ। ਗੁਰ ਕੇ ਤੇ ਲਿਵ ਲਾਗੀ ਤੇਰੇ ਨਾਮ ਰਸਾਰੀ ਕਾਪੜ ਧਾਰ ਬਣਾਈ ਕੀਤਾ ਝੋਲੀ ਮਾਇਆ ਸਾਰੀ। ਕਰ ਕਰ ਮੰਗੈ ਜਗ ਪ੍ਰਬੋਧੈ ਮਨ ਅੰਧੇ ਪਤਹਾਰੀ। ਪਰਮ ਭਲਾ ਸ਼ਬਦ ਨ ਚੀਨੈ
ਸ਼ਾਮ ਨੂੰ ਇਕੱਠੀ ਆ।
ਆ ਬੰਦੇ ਇਕੱਠੀ।
ਜੂਏ ਬਾਜੀ ਹਾਰੀ। ਅੰਤਰਗ ਨ ਗੁਰ ਬਿਨ ਬੂਝੈ ਬਾਹਰ ਪੂਰ ਤਾਤੈ। ਗੁਰ ਸੇਵਾ ਬਿਨ ਭਗਤ ਨ ਹੋਈ ਕਿਉ ਕਰ ਕੀਮਤ ਆਪੈ। ਨਿੰਦਾ ਕਰ ਕਰ ਨਰਕ ਨ ਵਾਸੀ ਅੰਤਰ ਲਾਗੀ ਆਪੈ।